ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ ਪੰਜ ਦਿਨਾਂ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ, ਯਾਨੀ ਕਿ ਪੰਜ ਮਈ ਤੱਕ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਔਰ ਮੀਂਹ ਝੱਖੜ ਦੇ ਕਿੰਨੇ ਕੁ ਆਸਾਰ ਹੋਣਗੇ, ਇਹ ਵੀ ਤੁਹਾਨੂੰ ਦੱਸਾਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇ ਸਿੱਧਾ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ। ਸਵੇਰ ਦੇ ਲਗਭਗ ਅੱਠ ਵਜਣ ਜਾ ਰਹੇ ਆ ਤੇ ਮਈ ਮਹੀਨੇ ਦਾ ਚੜ੍ਹਦਾ ਅੱਜ ਦਿਨ ਹੈ, ਇੱਕ ਮਈ ਦੀ ਅੱਜ ਸਵੇਰ ਹੈ। ਜੇਕਰ ਆਪਾਂ ਇਸ ਵੇਲੇ ਦੀ ਤਸਵੀਰ ਦੇਖਦੇ ਹਾਂ ਤਾਂ ਲਗਭਗ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ ਮੌਸਮ ਠੀਕ ਠਾਕ ਬਣਿਆ ਹੋਇਆ। ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਮੌਸਮ ਹੈ ਜਿਹੜਾ ਥੋੜ੍ਹਾ ਬਦਲਵਾਈ ਵਾਲਾ ਬਣਿਆ ਹੋਇਆ ਅਤੇ ਕਿਤੇ ਕਿਤੇ ਹੁੰਮਸ ਜਿਹੜੀ ਹੈ ਇਸ ਵੇਲੇ ਬਣੀ ਹੋਈ ਹੈ। ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਪੁਰੇ ਦੀ ਹਵਾ ਕਾਫੀ ਤੇਜ਼ੀ ਨਾਲ ਚੱਲ ਰਹੀ ਸੀ, ਸੋ ਅੱਜ ਤੋਂ ਪੱਛਮੀ ਸਿਸਟਮ ਦੀ ਸ਼ੁਰੂਆਤ ਹੈ ਜਿਹੜੀ ਉਹ ਹੋ ਚੁੱਕੀ ਹੈ। ਪੱਛਮੀ ਸਿਸਟਮ ਸਰਗਰਮ ਅੱਜ ਹੋ ਜਾਏਗਾ। ਦੁਪਹਿਰ ਤੋਂ ਬਾਅਦ ਬੱਦਲ ਬਣਨ ਦੇ ਆਸਾਰ ਹੋਣਗੇ। ਜਿਵੇਂ ਕਿ ਸਾਨੂੰ ਪਹਿਲਾਂ ਦੱਸਦੇ ਆ ਰਹੇ ਹਾਂ ਕਿ ਹੀਟ ਜਿਹੜੀ ਆ ਉਹ ਕਾਫੀ ਅਹਿਮ ਰੋਲ ਇਹ ਸਿਸਟਮ ਦੇ ਵਿੱਚ ਪਲੇ ਕਰੇਗੀ। ਦੂਜੀ ਐਂਟੀ ਸਰਕੂਲੇਸ਼ਨ ਜਿਹੜੀ ਪੁਰੇ ਦੀ ਹਵਾਵਾਂ ਨੇ ਜਿਹੜੀਆਂ ਈਸਟ ਵਿੰਡ, ਜਿਹੜੀ ਕਿ ਬੰਗਾਲ ਦੀ ਖਾੜੀ ਤੋਂ ਸਿੱਧਾ ਪਹੁੰਚ ਕਰ ਰਹੀਆਂ ਨੇ ਉੱਤਰ ਭਾਰਤ ਵੱਲ, ਇਹਨਾਂ ਦੇ ਵਿੱਚ ਨਮੀ ਮੌਜੂਦ ਹੈ। ਨਮੀ ਮੌਜੂਦ ਹੋਣ ਕਰਕੇ ਮੌਸਮ ਥੋੜ੍ਹਾ ਠੀਕ ਠਾਕ ਬਣਿਆ ਹੋਇਆ। ਜਿੱਥੇ ਟੈਂਪਰੇਚਰ ਤਰਤਾਲੀ ਚੁਤਾਲੀ ਨੂੰ ਜਾ ਪਹੁੰਚੇ ਸੀ, ਉਹਨਾਂ ਦੇ ਵਿੱਚ ਥੋੜ੍ਹੀ ਗਿਰਾਵਟ ਹੈ ਹੁਣ ਜਿਹੜੀ ਦਰਜ ਕੀਤੀ ਗਈ ਹੈ। ਜੇਕਰ ਹੋਈ ਤਾਂ ਚੌਵੀ ਘੰਟਿਆਂ ਦੇ ਆਪਾਂ ਅੰਕੜੇ ਚੱਕਦੇ ਹਾਂ, ਇਕਤਾਲੀ ਦਸ਼ਮਲਵ ਦੋ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਜੀ ਪੰਜਾਬ ਦੇ ਵਿੱਚ। ਸਰਸਾ ਜ਼ਿਲ੍ਹਾ ਚਾਲੀ ਦਸ਼ਮਲਵ ਦੋ ਡਿਗਰੀ ਦੇ ਨਾਲ ਬੀਤੇ ਚੌਵੀ ਘੰਟਿਆਂ ਦੇ ਵਿੱਚ ਸਭ ਤੋਂ ਗਰਮ ਖੇਤਰ ਦਰਜ ਹੋਇਆ ਹਰਿਆਣਾ ਦੇ ਵਿੱਚ। ਪੈਂਤੀ ਤੋਂ ਲੈ ਕੇ ਸੈਂਤੀ ਅਠੱਤੀ ਦੇ ਆਸ-ਪਾਸ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਉਹ ਪੰਜਾਬ ਦੇ ਚੱਲਦੇ ਹੋਏ ਨੇ ਅਤੇ ਸੈਂਤੀ ਅਠੱਤੀ ਉਨਤਾਲੀ ਦੇ ਆਸ-ਪਾਸ ਮੈਕਸੀਮਮ ਜ਼ਿਲ੍ਹਿਆਂ ਦੇ ਵਿੱਚ ਟੈਂਪਰੇਚਰ ਹੈ ਜਿਹੜੇ ਹਰਿਆਣਾ ਦੇ ਚੱਲਦੇ ਹੋਏ ਨੇ। ਸੋ ਜਿਹੜੇ ਜ਼ਿਲ੍ਹੇ ਪਹਾੜਾਂ ਦੇ ਨਾਲ ਲੱਗਦੇ ਆ ਜੀ, ਹੁਸ਼ਿਆਰਪੁਰ, ਨਵਾਂਸ਼ਹਿਰ, ਚੰਡੀਗੜ੍ਹ, ਮੋਹਾਲੀ, ਰੋਪੜ, ਇਹਨਾਂ ਭਾਗਾਂ ਦੇ ਵਿੱਚ ਟੈਂਪਰੇਚਰ ਜਿਹੜੇ ਪੈਂਤੀ ਛੱਤੀ ਸੈਂਤੀ ਦੇ ਗੇੜ 'ਚ ਚੱਲ ਰਹੇ ਨੇ। ਜਿਵੇਂ ਜਿਵੇਂ ਆਪਾਂ ਪਿੱਛੇ ਨੂੰ ਆਵਾਂਗੇ, ਲੁਧਿਆਣਾ, ਸੰਗਰੂਰ, ਫਰੀਦਕੋਟ, ਫਿਰੋਜ਼ਪੁਰ, ਬਠਿੰਡਾ, ਸ਼੍ਰੀ ਮੁਕਤਸਰ ਸਾਹਿਬ, ਇਹਨਾਂ ਭਾਗਾਂ ਦੇ ਵਿੱਚ ਟੈਂਪਰੇਚਰ ਜਿਹੜੇ ਸੈਂਤੀ ਅਠੱਤੀ ਉਨਤਾਲੀ ਦੇ ਆਸ-ਪਾਸ ਚੱਲਦੇ ਹੋਏ ਨੇ। ਸੋ ਇਹ ਟੈਂਪਰੇਚਰ ਹੇਠਾਂ ਕਿਉਂ ਆਏ ਨੇ? ਕਿਉਂਕਿ ਪੁਰੇ ਦੀ ਹਵਾ ਜਿਹੜੀ ਆ ਉਹ ਚੱਲ ਰਹੀ ਸੀ ਬੀਤੇ ਤਿੰਨ ਚਾਰ ਦਿਨਾਂ ਤੋਂ। ਸੋ ਆਪਾਂ ਸਿਸਟਮ 'ਤੇ ਆਵਾਂਗੇ। ਅੱਜ ਤੋਂ ਪੱਛਮੀ ਸਿਸਟਮ ਆਪਣਾ ਰੰਗ ਜਿਹੜਾ ਆ ਆਪਣਾ ਅਸਰ ਦਿਖਾਉਣਾ ਸ਼ੁਰੂ ਕਰੇਗਾ। ਅਗਲੇ ਛੇ ਸੱਤ ਦਿਨ ਜਿਹੜੇ ਹੋਣਗੇ ਉਹ ਸਿਸਟਮ ਵਾਲੇ ਹੋਣਗੇ। ਬੱਦਲ ਦੁਪਹਿਰ ਤੋਂ ਬਾਅਦ ਬਣਿਆ ਕਰੇਗਾ। ਦੁਪਹਿਰ ਤੋਂ ਪਹਿਲਾਂ ਪਹਿਲਾਂ ਕੋਈ ਮੀਂਹ ਦੇ ਚਾਂਸ ਨਹੀਂ ਹੋਣਗੇ ਬਹੁਤੇ ਭਾਗਾਂ ਦੇ ਵਿੱਚ। ਮੀਂਹ ਦੇ ਜਿਹੜੇ ਚਾਂਸ ਬਣਨਗੇ ਮੀਂਹ ਝੱਖੜ ਹਨੇਰੀ ਦੇ, ਉਹ ਦੁਪਹਿਰ ਤੋਂ ਲੈ ਕੇ ਰਾਤ ਦੇ, ਯਾਨੀ ਕਿ ਦੁਪਹਿਰ ਦੇ ਬਾਰਾਂ ਵਜੇ ਤੋਂ ਬਾਅਦ ਅਤੇ ਰਾਤ ਦੇ ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਆ ਬਣਨਗੇ। ਦੁਪਹਿਰ ਤੱਕ ਜੇਕਰ ਹੀਟ ਲੱਗ ਜਾਂਦੀ ਹੈ, ਪੁਰੇ ਦੀ ਹਵਾ ਖੁੱਲ੍ਹ ਕੇ ਚੱਲ ਜਾਂਦੀ ਹੈ, ਤਾਂ ਉਹਨਾਂ ਭਾਗਾਂ ਦੇ ਵਿੱਚ ਬੱਦਲ ਬਣਨ ਦੇ ਬਹੁਤੇ ਚਾਂਸ ਹੁੰਦੇ ਨੇ। ਇਸ ਲਈ ਹੀਟ ਜਿਹੜੀ ਹੈ ਅਤੇ ਪੁਰੇ ਦੀ ਹਵਾ ਕਾਫੀ ਅਹਿਮ ਰੋਲ ਪਲੇ ਕਰਦੀ ਹੈ ਇਸ ਸਿਸਟਮ ਦੇ ਵਿੱਚ। ਦੂਜਾ, ਇਹ ਸਿਸਟਮ ਤਗੜੇ ਲੈਵਲ ਦਾ ਜੀ, ਬਹੁਤਾ ਤਗੜਾ ਤਾਂ ਨਹੀਂ ਪਰ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਇਹ ਸਿਸਟਮ ਹੈ ਅਤੇ ਬਹੁਤੇ ਭਾਗਾਂ ਦੇ ਵਿੱਚ, ਭਾਵੇਂ ਉਹ ਪੰਜਾਬ ਹੈ, ਹਰਿਆਣਾ ਹੈ, ਰਾਜਸਥਾਨ ਹੈ, ਬਹੁਤੇ ਭਾਗਾਂ ਦੇ ਵਿੱਚ ਉਮੀਦ ਹੈ ਜਿਹੜੀ ਉਹ ਹਲਕੇ ਮੀਂਹ ਦੀ ਰਹੇਗੀ ਅਤੇ ਕਿਤੇ ਕਿਤੇ ਕੁਛ ਜ਼ਿਲ੍ਹੇ ਐਸੇ ਹੋ ਸਕਦੇ ਨੇ ਜਿੱਥੇ ਦਰਮਿਆਨੇ ਤੋਂ ਲੈ ਕੇ ਤਗੜੀ ਝੱਟ ਵੀ ਲੱਗ ਸਕਦੀ ਹੈ। ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਇਹ ਸਿਸਟਮ ਕਰਾ ਸਕਦਾ। ਸੋ ਜਿੱਥੇ ਜਿੱਥੇ ਬੱਦਲ ਬਣੇਗਾ ਜੀ, ਉਹ ਅਪਡੇਟ ਅਸੀਂ ਤੁਹਾਨੂੰ ਦਿੰਦੇ ਰਹਾਂਗੇ ਬੈਕ ਟੂ ਬੈਕ, ਯਾਨੀ ਕਿ ਲਿਖਤੀ ਪੋਸਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਜਿੱਥੇ ਬੱਦਲ ਬਣ ਗਿਆ, ਉਹਦੇ ਨਾਲ ਲੱਗਦੇ ਤਿੰਨ ਚਾਰ ਜ਼ਿਲ੍ਹਿਆਂ ਨੂੰ ਫਿਰ ਉਹ ਕਵਰ ਕਰ ਜਾਏਗਾ।
ਲਹਿੰਦੇ ਤੋਂ ਚੜ੍ਹਦੇ ਵਾਲੇ ਪਾਸੇ ਠੰਡੀ ਹਨੇਰੀ ਕੂਚ ਕਰ ਸਕਦੀ ਹੈ ਕਾਲੀਆਂ ਘਟਾਵਾਂ ਦੇ ਨਾਲ। ਸੋ ਇਹ ਸਾਰਾ ਕੁਝ ਵਾਪਰੇਗਾ ਜੀ ਆਉਂਦੇ ਦਿਨਾਂ ਦੇ ਦਰਮਿਆਨ। ਅੱਜ ਦੁਪਹਿਰ ਤੋਂ ਬਾਅਦ ਵੀ ਬੱਦਲ ਬਣਨ ਦੇ ਚਾਂਸ ਨੇ। ਉਹ ਕਿਹੜੇ ਖੇਤਰ ਹੋਣਗੇ? ਮਾਝਾ ਖੇਤਰ ਹੋ ਸਕਦਾ, ਮਾਲਵਾ ਖੇਤਰ ਹੋ ਸਕਦਾ। ਇਹ ਤੁਹਾਨੂੰ ਮੌਕੇ 'ਤੇ ਜਿਹੜੀ ਅਪਡੇਟ ਅਸੀਂ ਦੁਪਹਿਰ ਤੋਂ ਬਾਅਦ ਦੇਵਾਂਗੇ ਜਾਂ ਫਿਰ ਇੱਕ ਵੀਡੀਓ ਪਾ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਅਪਡੇਟ ਕਿ ਆਉਂਦੇ ਘੰਟਿਆਂ ਦੇ ਦਰਮਿਆਨ ਕਿਹੜੇ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਪਹੁੰਚ ਕਰ ਰਹੇ ਨੇ। ਕੁੱਲ ਮਿਲਾ ਕੇ ਕਹਾਣੀ ਇੱਥੇ ਮੁੱਕਦੀ ਹੈ ਜੀ ਕਿ ਆਉਂਦੇ ਜਿਹੜੇ ਛੇ ਸੱਤ ਦਿਨ ਨੇ, ਯਾਨੀ ਕਿ ਆਪਾਂ ਪੰਜ ਤਰੀਕ ਤੱਕ ਗੱਲ ਕਰ ਰਹੇ ਹਾਂ, ਉਸ ਤੋਂ ਵੀ ਅੱਗੇ ਵੱਧ ਜਾਂਦੇ ਹਾਂ, ਛੇ ਸੱਤ ਤਰੀਕ ਤੱਕ ਪੰਜਾਬ, ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਹਿਮਾਚਲ, ਉੱਤਰਾਖੰਡ ਅਤੇ ਜੰਮੂ ਦੇ ਖੇਤਰ। ਦੂਜੇ ਪਾਸੇ ਜੀ ਲਹਿੰਦਾ ਪੰਜਾਬ, ਪਾਕਿਸਤਾਨ ਦੇ ਉੱਤਰ ਪੱਛਮੀ ਭਾਗ ਔਰ ਜਿਹੜੇ ਦੱਖਣੀ ਭਾਗਾਂ ਤੱਕ ਜਿਹੜੀ ਆ ਪਹੁੰਚ ਕਰੇਗਾ ਇਹ ਸਿਸਟਮ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਬਹੁਤੇ ਭਾਗਾਂ ਦੇ ਵਿੱਚ, ਭਾਵੇਂ ਪੰਜਾਬ, ਹਰਿਆਣਾ, ਰਾਜਸਥਾਨ ਹੈ, ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰ, ਕੁਛ ਖੇਤਰਾਂ ਦੇ ਵਿੱਚ ਤਗੜਾ ਹਨੇਰ ਝੱਖੜ, ਉਹ ਕੋਈ ਵੀ ਜ਼ਿਲ੍ਹੇ ਹੋ ਸਕਦੇ ਨੇ, ਉਹਦੀ ਅਪਡੇਟ ਤੁਹਾਨੂੰ ਅਸੀਂ ਮੌਕੇ 'ਤੇ ਦਿਆਂਗੇ, ਅਤੇ ਕੁਛ ਭਾਗਾਂ ਦੇ ਵਿੱਚ ਗੜੇਮਾਰ। ਸੋ ਇਹ ਸਾਰਾ ਕੁਛ ਸਿਸਟਮ ਦਰਜ ਕਰਾਵੇਗਾ ਅਗਲੇ ਪੰਜ ਦਿਨਾਂ ਦੇ ਦਰਮਿਆਨ। ਚੜ੍ਹਦਾ ਪਾਰਾ ਜਿਹੜਾ ਉੱਤੇ ਨੂੰ ਜਾ ਰਿਹਾ, ਤਾਂਹ ਨੂੰ ਜਾ ਰਿਹਾ, ਚਾਲੀਆਂ ਬਿਆਲੀਆਂ 'ਤੇ ਪਹੁੰਚਿਆ ਹੋਇਆ। ਇਹਨੂੰ ਠੱਲ੍ਹ ਪਾਉਣ ਦੇ ਲਈ ਸਿਸਟਮ ਇਹ ਕਾਫੀ ਹੈ ਅਤੇ ਇਹ ਪਾਰਾ ਆਉਂਦੇ ਆਉਂਦੇ ਜਿਹੜੇ ਚਾ ਅਗਲੇ ਜਿਹੜੇ ਚਾਰ ਪੰਜ ਦਿਨ ਨੇ, ਥੱਲੇ ਦਰਜ ਹੋਵੇਗਾ ਜੀ, ਚੌਂਤੀ ਪੈਂਤੀ ਦੇ ਜਿਹੜੇ ਮੈਕਸੀਮਮ ਟੈਂਪਰੇਚਰ ਹੈ ਜਿਹੜੇ ਉਹ ਆ ਜਾਣਗੇ। ਸੋ ਕਾਫੀ ਕੁਛ ਡਿਪੈਂਡ ਪੁਰੇ ਦੀ ਹਵਾ ਪਲੱਸ ਹੀਟ ਦੋਨਾਂ ਚੀਜ਼ਾਂ 'ਤੇ ਕਰੇਗਾ। ਜਿੱਥੇ ਕਿਤੇ ਪੂਰਾ ਤੇਜ਼ ਚੱਲ ਰਿਹਾ ਅਤੇ ਹੀਟ ਲੱਗ ਰਹੀ ਹੈ, ਕਾਫੀ ਚਾਂਸ, ਯਾਨੀ ਕਿ ਨੱਬੇ ਪਚਾਨਵੇਂ ਪਰਸੈਂਟ ਚਾਂਸ ਬਣ ਜਾਂਦੇ ਨੇ ਕਿ ਉਹਨਾਂ ਭਾਗਾਂ ਦੇ ਵਿੱਚ ਬੱਦਲ ਜਿਹੜਾ ਆ ਦੁਪਹਿਰ ਤੋਂ ਬਾਅਦ ਬਣ ਸਕਦਾ। ਤੁਹਾਡੇ ਏਰੀਆ ਦੇ ਵਿੱਚ ਪੁਰਾ ਕਿੰਨਾ ਚੱਲ ਰਿਹਾ ਅਤੇ ਹੀਟ ਕਿੰਨੀ ਕੁ ਲੱਗ ਰਹੀ ਹੈ ਦੁਪਹਿਰ ਤੱਕ, ਇਹ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਆ ਜੀ। ਦੁਪਹਿਰ ਦੀ ਵੀਡੀਓ ਦੇ ਵਿੱਚ ਮਿਲਦੇ ਹਾਂ, ਧੰਨਵਾਦ, ਸ਼ੁਕਰੀਆ।